ਦੇ ਸੌਂਦਾ ਤੇ ਸੌਂਦਾ ਸਰਦ ਜਿਹੜਾ ਆਵਾਜ਼ਾਂ ਚੈਨ ਟੂੜੇ ਟੋਖ ਲਾਏ ਮੇ ਵਾਹਿਗੁਰੂ ਜੀ ਇੱਕ ਕਥੇ ਸ਼੍ਰੀਪਗਵ ਜੀ ਜਿਸ ਸਹਾਈ ਵਾਰ ਸ਼੍ਰੀਪਗਵ ਜੀ ਦੀ ਜੀ ਕੀ ਬਾਦਸ਼ਾਹੀ ਦਸਾਈ ਪ੍ਰਥਮ ਪਗਵ ਤੇ ਸੁਸਾਈ ਗੁਰੂ ਨਾਨਕ ਲੰਕਿਆ ਇਤਰੰਗ ਗੁਰਦਾਮ ਦਾਸ ਰਾਮਦਾਸ ਸਹਾਈ ਅਰਗੰਹਾਰ ਗੁਰੇ ਨਾਨਕ ਸੰਰਾਮ ਸ਼੍ਰੀ ਹਰਰਾਈ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਏ ਜਿਸ ਸਠ ਸਭ ਤਜਾਈ ਇਹ ਬਹਾਦਰ ਸਮਰਾਕਰ ਨਾ ਨਰਿਆ ਬੈਤਾਏ ਸਭ ਥਾਈ ਹੋਏ ਸਹਾਈ ਦਸਵੇਂ ਬਾਦਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਬਾਦਸ਼ਾਹਿਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਦਾਰਬਾ ਧਿਆਨਤਰ ਕੀ ਖਾਲਸਾ ਜੀ ਬੋਲ ਜੀ ਸੰਜam ਪਿਆਰਿਆਂ ਚੰਹ ਹਸਰਾਂ ਦੇ ਅੰਚਾਲ ਨਾ ਮੁਕਤਿਆਂ ਹੱਠੀਆਂ ਜਪੀਆਂ ਤੋਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੇ ਚਲਾਈ ਤੇ ਗਵਾਹੀ ਦੇ ਕੇ ਅੰਬਿਤ ਕੀਤਾ ਤੇ ਨਾ ਪਿਆਰਿਆਂ ਸਤਿਆਰਿਆਂ ਦੀ ਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਫਲ ਜੀ ਸੰਗਣ ਗਿਆਨੇ ਧਰਮ へ ਸਿਸ ਦਿੱਤੇ ਵਸ ਬੰਦ ਕਟਾਏ ਫੋਕਰੀਆਂ ਲਵਾਈਆਂ ਚਰਖਰੀਆਂ ਤੇ ਚੜ੍ਹਿਆ ਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਪ੍ਰਵਾਨੀਆਂ ਕਿਤਿਆਂ ਧਰਮ ਨਹੀਂ ਖਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਭਾ ਤਨਾ ਸੁਹ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਆ ਤਖਤਾ ਸਰਬਤ ਗੁਰਦੁਆਰਿਆਂ ਦਾ ਧਿਆਨ ਕਰ ਕੇ ਬੋਲੇ ਜੀ ਆਮੇ ਗੁਰੂ ਪ੍ਰਤਮ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਜਤਿਆ ਚੇਤਿਆ ਮਨ ਕਾ ਸਰਕਾਰ ਸਰਬ ਸੁਖ ਹੋਵੇ जहाँ जहाँ फलसा दी साहिब कहाँ कहाँ रशिया रिया देखते देख गुफत है भरम की पैज पंकी जीत श्री साहिब जी सहाय फलसा जी, जी के बोलवा में बोलो जी आमी गो सिखम सिखि दान के सदान रह दान विवेक दान विसाह दान पुरुष दान ਦਾਨ ਸਰਦਾਰ ਨਾਮ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ ਨਾਮ ਚੰਕੀਆਂ ਚੰਦੇ ਹੋ ਗਏ ਜੋ ਜੋ ਯੋਗਿਆ ਤਰਮ ਕਾ ਜਿਆਕਾਰ ਬੋਲ ਜੀ ਸਾਰੇ ਗੁਰੂ ਆਪ ਜੀਾਂ ਦੇ ਸਿੱਖਾਂ ਦਾ ਮਾਨ ਨੀਵਾ ਮਾਪਿ ਹੁਜੀ ਪਤ ਪੱਤਿ ਰੱਖਿਆ ਆਪ ਵਾਹਿਗੁਰੂ ਜੀ ਕੀ ਆਪਾਲ ਪੁਰਖਾ ਆਪਣੇ ਸੰਤ ਦੇ ਸਦਾ ਸਹਾਈ ਦਾਤਾ ਜੀਓ ਸ੍ਰੀ ਨਨਕਾਣਾ ਸਾਹਿਬ ਦੇ ਪੁਰਗੁਰਦਵਾਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੁੱਲੇ ਦਰਸ਼ਨੰ ਦਿਦਾ ਤੇ ਸੇਵਾ ਸਮਾਗਨ ਕਾ ਸਹੈਲ ਬਖਸ਼ੂ ਏ ਮੇ ਮਾਨਿਆ ਦੇ ਮਾ ਨੇਤਾ ਨੇ ਅੰਦੇਤਾ ਨੇ ਤੇਉ ਤੇਉ ਪਤਿ ਪਾਵਨ ਤਪਰਾੰ ਪਤਵਸ਼ ਯੁਗੋ ਯੁਗਿਆਤ ਸਭੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਉ ਮਹਾਰਾਜ ਆਜੀਆਂ ਦੀ ਪਾਵਨ ਪਵਿੱਤਰ ਹਜੂ ਜੀ ਅੰਦਰ ਸੋਹ ਸੰਗਤ ਵਾਲਾ ਦਾਸ ਬੇਂਤੀ ਹੈ ਜੀ ਚਾਰ ਤਹਿਰ ਰਹਿ ਗੀਆਂ ਦੇ ਬਾਣੇ ਅੰਦਰ ਸੁਖ ਅਨੰਦ ਸਹਿਤ ਪ੍ਰਤੀਤ ਹੋਈ ਹੈ ਕੋਟਾ ਕੋ ਸ਼ੁਕਰਾਨਾ ਹੈ ਜੀ ਚਾਰ ਬਹਾਰ ਜੋ ਦਿਨ ਆਇਆ ਸੇਵਾ ਸਿਮਰੰਗ ਦੁਆਰਾ ਆਪਣੇ ਬਾਣੇ ਅੰਦਰ ਪ੍ਰਤੀਤ ਸਰਵਾਰ ਜੀ ਇਸ ਸਮੇਂ ਤਾਂ ਤਾਂ ਅਵਰਸ਼ੇ ਬਾਬਾ ਰੇਪ ਸਿੰਘ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰੰਦਰਾਤਮੀਆਂ ਦੇ ਸੋਹਣੇ ਸੰਗਾਸਮ ਤਿਆਰ ਕੀਤੇ ਗਏ ਹਨ ਸਰਬੱਤ ਸੰਗਤਾਂ ਨੂੰ ਪ੍ਰਕਾਸ਼ਮਾਨ ਰੂਪ ਹੋ ਕਰਕੇ ਦਿਨਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਂ ਮਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਦਰੋਂ ਕੜਾਂ ਸਿੱਖੀ ਸਦਕ ਭਰੋਸਾ ਨਾਮ ਦਾ ਦੀਦਾਰ ਬਖਸ਼ਿਸ਼ ਕਰਦੇ ਹੋਏ ਸ਼ੋਭ ਪਾਵਣਾ ਗੁਰਮਤਿ ਸੰਸਾਰ ਪੂਰਨ ਕਰਨੀਆਂ ਜੀ ਇਸਵੇਂ ਪ੍ਰਕਾਸ਼ ਅਸਥਾਨ ਲਈ ਚੱਲੇ ਪਾਉਣ ਦੀ ਆਗਿਆ ਬਖਸ਼ੋ ਰਾਸਤੇ ਵਿਚਾਂ ਸੰਗ ਸਹਾਇ ਹੋਣਾ ਜੀ ਸਈ ਪਿਆਰੇ ਮੇਰਲੋ ਜਿਨ੍ਹਾਂ ਦੇ ਮੇਰੇ ਆਪਜੀਆਂ ਦਾ ਨਾਮ ਚੇਤਿ ਆਵੇ ਨਾਨਕ ਦਾ ਚੜਦੀ ਕਲਾ ਮੇਰੇ ਭਾਰੇ ਸਰਬਤਰਾ ਭਰਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Bale well,